ਚ ਹਾਸੇ ਆ ਗਏ। ਜਿਹੜੇ ਉਜਾੜੇ ਸਨ, ਲੋਕ ਕਹਿੰਦੇ ਸਨ ਭਿਖਾਰੀ ਬਣ ਗਏ, ਉਜੜਿਆਂ ਹੋਇਆਂ ਨੂੰ ਵਸਾ ਦਿੱਤਾ। ਜਿਹੜੇ ਘੁੱਗ ਵਸਦੇ ਕਹਿੰਦੇ ਸਨ ਅਸੀਂ ਕਦੀ ਨਹੀਂ ਜਾਣਾ, ਪਿਆਰੋ ਚੇਤੇ ਰੱਖਿਓ, ਉਹ ਉਜਾੜ ਦਿੱਤੇ। ਜਿਨ੍ਹਾਂ ਥਾਵਾਂ ਤੇ ਪਾਣੀ ਸੀ ਉੱਥੇ ਮਾਰੂਥਲ ਬਣਾ ਦਿੱਤੇ, ਜਿੱਥੇ ਮਾਰੂਥਲ ਉੱਥੇ ਪਾਣੀ ਪੈਦਾ ਕਰ ਦਿੱਤੇ। ਜਿਹੜੇ ਰਾਜ ਕਰਦੇ ਸਨ ਮੰਗਤੇ ਬਣਾ ਦਿੱਤੇ, ਮੰਗਤੇ ਰਾਜੇ ਬਣਾ ਦਿੱਤੇ। ਜਿਹੜੇ ਗਿਆਨ ਦੀਆਂ ਗੱਲਾਂ ਕਰਦੇ ਪੰਡਤ ਸਨ ਮੂਰਖ ਬਣਾ ਦਿੱਤੇ, ਤੇ ਜਿਹੜੇ ਮੂਰਖ ਸਨ ਉਹ ਪੰਡਤ ਬਣਾ ਦਿੱਤੇ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਕਬੀਰ ਗਰਬ ਨਾ ਕੀਜੀਐ, ਊਚਾ ਦੇਖ ਆਵਾਸ। ਆਜ ਕਾਲ ਭੋਇ ਲੇਟਣਾ, ਊਪਰ ਜਾਮੈ ਘਾਸ। ਕਬੀਰ ਗਰਬ ਨਾ ਕੀਜੀਐ, ਊਚਾ ਦੇਖ ਆਵਾਸ। ਆਜ ਕਾਲ ਭੋਇ ਲੇਟਣਾ, ਊਪਰ ਜਾਮੈ ਘਾਸ। ਕਬੀਰ ਗਰਬ ਨਾ ਕੀਜੀਐ, ਰੰਕ ਨ ਹਸੀਐ ਕੋਇ। ਅਜਹੁ ਸੋ ਨਾਉ ਸਮੁੰਦਰ ਮਹਿ, ਕਿਆ ਜਾਣੋ ਕਿਆ ਹੋਇ। ਕਬੀਰ ਗਰਬ ਨਾ ਕੀਜੀਐ, ਦੇਹੀ ਦੇਖ ਸੁਰੰਗ। ਆਜ ਕਾਲ ਤਜ ਜਾਹੋਗੇ, ਜਿਉ ਕਾਂਚੁਰੀ ਭੁਯੰਗ। ਕਬੀਰ ਗਰਬ ਨਾ ਕੀਜੀਐ, ਦੇਹੀ ਦੇਖ ਸੁਰੰਗ। ਆਜ ਕਾਲ ਤਜ ਜਾਹੋਗੇ, ਜਿਉ ਕਾਂਚੁਰੀ ਭੁਯੰਗ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੰਧਿਆ ਦੇ ਗੁਰਮਤਿ ਦੀਵਾਨ ਦੀ ਆਪ ਜੀ ਹਾਜ਼ਰੀ ਭਰ ਰਹੇ ਹੋ। ਸਤਿਗੁਰਾਂ ਜੀ ਦੇ ਇਸ ਅਸਥਾਨ ਦੀ ਜੋ ਰੋਜ਼ ਦਾ ਨੇਮ ਮਰਿਆਦਾ ਹੈ, ਸੋ ਦਰ ਰਹਿਰਾਸ ਸਾਹਿਬ ਜੀ ਦੇ ਪਾਠ, ਹਜ਼ੂਰ ਦੀ ਅੰਮ੍ਰਿਤ ਬਾਣੀ ਦਾ ਕੀਰਤਨ ਆਪ ਜੀ ਨੇ ਸਰਵਣ ਕੀਤਾ ਹੈ। ਦਾਸ ਇਸ ਅਸਥਾਨ ਤੇ ਪਹਿਲੀ ਵਾਰ ਉੱਨੀ ਸੌ ਛਿਆਨਵੇਂ ਵਿੱਚ ਆਪ ਸੰਗਤ ਦੇ ਦਰਸ਼ਨ ਕਰਨ ਲਈ ਹਾਜ਼ਰ ਹੋਇਆ। ਉਸ ਤੋਂ ਬਾਅਦ ਨਿਰੰਤਰ ਹੀ ਆਪ ਸੰਗਤ ਦੀ ਅਸੀਸ ਹਰ ਸਾਲ ਪ੍ਰਾਪਤ ਹੁੰਦੀ ਰਹੀ। ਇਸ ਇਲਾਕੇ ਵਿੱਚ ਲਗਾਤਾਰ ਸਤਿਗੁਰਾਂ ਨੇ ਅਨੇਕਾਂ ਵੱਖ-ਵੱਖ ਬਾਣੀਆਂ ਦੀ kathavichar ਦੀ ਸੇਵਾ ਬਖਸ਼ੀ। ਇਸ ਵਰੇ ਭਗਤ ਕਬੀਰ ਸਾਹਿਬ ਜੀ ਦੇ ਉਚਾਰਨ ਕੀਤੇ ਹੋਏ ਜੋ ਸ਼ਲੋਕ ਨੇ, ਉਹਨਾਂ ਦੀ ਲੜੀਵਾਰ ਵਿਚਾਰ ਆਰੰਭ ਕੀਤੀ ਹੈ। ਕੱਲ੍ਹ ਗੁਰਦੁਆਰਾ ਫਰੀਮਾਉਂਟ ਵਿਖੇ ਦੋ ਸ਼ਲੋਕਾਂ ਦੀ ਵਿਚਾਰ ਆਪਾਂ ਨੇ ਕੀਤੀ ਸੀ। ਉਸ ਵਿੱਚ ਇੱਕ ਸ਼ਲੋਕ ਵਿੱਚ ਭਗਤ ਕਬੀਰ ਜੀ ਨੇ ਇਸ ਅਸਲੀਅਤ ਤੋਂ, ਹਕੀਕਤ ਤੋਂ ਜਾਣੂ ਕਰਾਇਆ ਕਿ ਆਹ ਜਿਹੜਾ ਸਰੀਰ ਅਸੀਂ ਲੈ ਕੇ ਬੈਠੇ ਹਾਂ, ਜਿਹਦੇ ਵਿੱਚ ਚੇਤਨਾ, ਆਤਮਾ, ਜੀਵ ਆਤਮਾ, ਸੋਲ ਕੰਮ ਕਰ ਰਹੀ ਹੈ, ਇੱਕ ਦਿਨ ਇਸ ਨੇ ਜੜ ਹੋ ਜਾਣਾ ਹੈ। ਅੰਤਲੇ ਸਮੇਂ ਜਦੋਂ ਚੇਤਨਾ ਵਿੱਚੋਂ ਨਿਕਲ ਗਈ, ਇਹ ਜੜ ਹੋਵੇਗੀ। ਤੇ ਇਹ ਸੱਚ ਹੈ ਕਿ ਜਿਹੜੀਆਂ ਹੱਡੀਆਂ ਆਪਾਂ ਪਾਲ ਰਹੇ ਹਾਂ, ਜਦੋਂ ਸੰਸਕਾਰ ਹੋਵੇਗਾ ਇਹ ਹੱਡੀਆਂ ਇਸ ਤਰ੍ਹਾਂ ਮੱਚਣਗੀਆਂ ਜਿਵੇਂ ਸੁੱਕੇ ਲੱਕੜ ਨੂੰ ਅੱਗ ਲੱਗਦੀ ਹੈ, ਸੁੱਕੀ ਲੱਕੜ ਨੂੰ ਅੱਗ ਲੱਗਦੀ ਹੈ। ਇਹ ਕੇਸ ਇਸ ਤਰ੍ਹਾਂ ਜਲਣਗੇ ਜਿਵੇਂ ਸੁੱਕੇ ਘਾਹ ਨੂੰ ਅਗਨ ਪਕੜਦੀ ਹੈ। ਪਰ ਉਹਨਾਂ ਨੇ ਨਾਲ ਕਿਹਾ ਵੀ ਮੈਂ ਸਭ ਕੁਝ ਵਰਤਾਰਾ ਦੇਖ ਕੇ ਉਦਾਸ ਹੋ ਗਿਆ ਹਾਂ। ਇਹ ਕੱਲ੍ਹ ਵੈਸੇ ਅਸੀਂ ਵਿਚਾਰ ਕਰ ਚੁੱਕੇ ਹਾਂ, ਪਰ ਲੜੀ ਜੋੜਨ ਲਈ ਉਹ ਸ਼ਲੋਕ ਹੈ ਭਗਤ ਸਾਹਿਬ ਜੀ ਦਾ, ਕਬੀਰ ਹਾਡ ਜਰੇ ਜਿਉ ਲਾਕਰੀ, ਹੱਡੀਆਂ ਇਸ ਤਰ੍ਹਾਂ ਸੜ ਰਹੀਆਂ ਨੇ ਜਿਵੇਂ ਸੁੱਕੀ ਲੱਕੜ ਨੂੰ ਅੱਗ ਲੱਗੀ ਹੈ। ਕੇਸ ਜਰੈ ਜਿਉ ਘਾਸ, ਤੇ ਜਿਹੜੇ ਕੇਸ ਨੇ ਉਹ ਇਸ ਤਰ੍ਹਾਂ ਮੱਚਦੇ ਪਏ ਨੇ ਜਿਵੇਂ ਸੁੱਕੇ ਘਾਹ ਨੂੰ ਅੱਗ ਲੱਗੀ ਹੈ। ਤੇ ਅੱਗੇ ਭਗਤ ਜੀ ਕਹਿ ਰਹੇ ਨੇ ਕਿ ਇਹ ਸਾਰਾ ਕੁਝ ਦੇਖ ਕੇ ਮਹਾਰਾਜ ਜੀ ਦਾ ਬਚਨ ਹੈ, ਇਹ ਜਗ ਜਰਤਾ ਦੇਖ ਕੇ, ਇਹ ਸੰਸਾਰ ਨੂੰ ਸੜਦਿਆਂ ਵੇਖ ਕੇ, ਇਸ ਤਰ੍ਹਾਂ ਜਿਸਮ ਰਾਖ ਬਣਦੇ ਵੇਖ ਕੇ ਭਗਤ ਜੀ ਪੈ ਬਚਨ ਕਰ ਰਹੇ ਨੇ, ਭਇਓ ਕਬੀਰ ਉਦਾਸ, ਕਿ ਕਬੀਰ ਸਾਹਿਬ ਆਪਣੇ ਤੇ ਟੁਕਾ ਕੇ ਮੈਂ ਉਦਾਸ ਹੋ ਗਿਆ। ਕੱਲ ਦਾਸ ਨੇ ਇਹਦੀ ਬੇਨਤੀ ਕੀਤੀ ਸੀ ਵੀ ਇਸ ਉਦਾਸੀਨਤਾ ਦਾ ਅਰਥ ਹੀਣਤਾ ਨਹੀਂ, ਇਸ ਉਦਾਸੀਨਤਾ ਦਾ ਅਰਥ ਕੋਈ ਅੰਦਰ ਡਰ ਭੈ ਨਹੀਂ। ਇਸ ਉਦਾਸ ਦੇ ਅਰਥ ਦਾਸ ਨੇ ਕੀਤੇ ਸੀ ਉਪਰਾਮ ਹੋ ਜਾਣਾ। ਜਿਹੜਾ ਜੀਂਦੇ ਜੀ ਆਪਾਂ ਦੇਹ ਅਧਿਆਸ ਵਿੱਚ ਹਾਂ, ਦੇਹ ਅਧਿਆਸ ਦਾ ਮਤਲਬ ਮਿੱਥਿਆ ਵਿੱਚ ਜੁੜੇ ਹੋਏ ਹਾਂ, ਜਿੰਨੇ ਕੱਲ ਨੂੰ ਖਤਮ ਹੋ ਜਾਣਾ। ਕਹਿੰਦੇ ਨੇ ਇਸ ਨੂੰ ਦੇਖ ਕੇ ਮੇਰੇ ਅੰਦਰ ਉਪਰਾਮਤਾ ਆ ਗਈ, ਬੈਰਾਗ ਆ ਗਿਆ ਕਿ ਮਨਾ ਆਹ ਸਰੀਰ ਦੀ ਕਹਾਣੀ ਹੈ। ਕੱਲ ਅਰਜ਼ ਕੀਤੀ ਸੀ ਅਸੀਂ ਮਾਂ ਦੇ ਉਦਰ ਤੋਂ ਲੈ ਕੇ ਆਖਰੀ ਸਵਾਸ ਤੱਕ ਸਰੀਰ ਨੂੰ ਸੰਭਾਲਨੇ ਦਾ। ਮਾਂ ਸੰਭਾਲਦੀ ਹੈ ਬਚਪਨ ਵਿੱਚ, ਉਸ ਤੋਂ ਬਾਅਦ ਕਿਸ਼ੋਰ ਅਵਸਥਾ, ਜਵਾਨੀ, ਫਿਰ ਬੰਦਾ ਸੁਚੇਤ ਹੁੰਦਾ, ਇਹਨੂੰ ਸੰਭਾਲਦਾ ਹੈ। ਸੱਤਰ ਅੱਸੀ ਸਾਲ ਜਿੰਨਾ ਸਮਾਂ ਇਹ ਸੰਸਾਰ ਵਿੱਚ ਇਸ ਦੇਹ ਵਿੱਚ ਵਿਚਰਦਾ ਹੈ, ਤੇ ਮਹਾਰਾਜ ਕਹਿੰਦੇ ਜਿਤਨੇ ਮਰਜ਼ੀ ਯਤਨ ਕਰਕੇ ਇਸ ਕਾਇਆ ਨੂੰ ਸੰਭਾਲੀਏ, ਮਰਨ ਲੱਗਿਆ ਇਸ ਕਾਇਆ ਨੇ ਅੱਗ ਦੇ ਨਾਲ ਹੀ ਸੜਨਾ ਹੈ। ਅਨਕ ਯਤਨ ਕਰ ਕਾਇਆ ਪਾਲੀ, ਮਰਤੀ ਬਾਰ ਅਗਨ ਸੰਗ ਜਾਲੀ। ਇਸ ਕਰਕੇ ਇਸ ਮੈਂ ਕੱਲ ਅਰਜ਼ ਕੀਤੀ ਸੀ, ਇਸ ਬੈਰਾਗ ਪੈਦਾ ਹੋ ਜਾਏ, ਨਹੀਂ ਤੇ ਸੱਚ ਇਹ ਵੇ ਰੋਜ਼ ਲੋਕ ਕਿੰਨੇ ਮਰ ਰਹੇ ਆ, ਬੰਦਾ ਦੇਖਦਾ ਵੀ ਹੈ ਪਰ ਫਿਰ ਵੀ ਆਪਣੇ ਅੰਦਰੋਂ ਮਹਿਸੂਸ ਨਹੀਂ ਕਰਦਾ, ਅੰਦਰੋਂ ਮਹਿਸੂਸ ਨਹੀਂ ਹੋ ਰਿਹਾ। ਹਾਂ, ਇੱਕ ਗੱਲ ਜ਼ਰੂਰ ਹੈ, ਜਦੋਂ ਪਰਿਵਾਰ ਵਿੱਚੋਂ ਅੱਤ ਦਾ ਨਜ਼ਦੀਕੀ ਕੋਈ ਕੂਚ ਕਰਦਾ ਹੈ, ਉਮਰ ਉਸ ਦੀ ਕੋਈ ਵੀ ਹੋਵੇ, ਉਸ ਵਕਤ ਅੰਦਰ ਜੰਜੂ ਜ਼ਰੂਰ ਇਸ ਚੀਜ਼ ਦਾ ਅਹਿਸਾਸ ਕਰਦਾ ਹੈ ਕਿ ਸੱਚਮੁੱਚ ਜਿਹੜੀ ਮੌਤ ਲੋਕਾਂ ਬਾਰੇ ਮੈਂ ਗੱਲਾਂ ਕਰਦਾ ਸਾਂ ਉਹ ਅੱਜ ਮੇਰੇ ਘਰ ਵੀ ਵਾਪਰੀ ਹੈ। ਉਸ ਉਹ ਉਹ ਅੰਦਰ ਖਿੱਚ ਵੱਖਰੀ ਤਰ੍ਹਾਂ ਦੀ ਪਾਉਂਦੀ ਹੈ। ਭਗਤ ਜੀ ਨੇ ਕਿਹਾ ਵੀ ਇਹ ਸੰਸਾਰ ਨਾਸ਼ਵੰਤ, ਇਹ ਸੜਦੇ ਨੂੰ ਦੇਖ ਕੇ ਮੈਂ ਉਪਰਾਮ ਹੋ ਗਿਆ, ਤੇ ਉਸ ਉਪਰਾਮਤਾ ਦਾ ਅਰਥ ਹੈ ਆਪਣੇ ਅੰਦਰ ਨੂੰ ਉਸ ਨਾਲ ਜੋੜਨ ਲੱਗਾ ਜਿਹਨੇ ਸਦੀਵ ਕਾਲ ਵਾਸਤੇ ਰਹਿਣਾ ਹੈ। ਇਹਨੂੰ ਥੋੜਾ ਜਿਹਾ ਹੋਰ ਬੇਨਤੀ ਨੂੰ ਸੁਣਿਓ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਉਹਨਾਂ ਦੀ ਬਾਣੀ ਅਸੀਂ ਸ਼ਲੋਕ ਪੜ੍ਹਨੇ ਆ। ਜਿਵੇਂ ਸ਼ਲੋਕਾਂ ਦੀ ਸਮਾਪਤੀ ਤੇ ਜਦੋਂ ਅਸੀਂ ਪਹੁੰਚਨੇ ਆ, ਉੱਥੇ ਮਹਾਰਾਜ ਬਹੁਤ ਜ਼ਿਕਰ ਕਰਦੇ ਆ। ਅਸੀਂ ਪਾਠ ਕਰਨੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇ ਲੈ ਛਾੜ ਸਗਲ ਜੰਜਾਲ। ਜੋ ਉਪਜਿਆ ਹੈ ਉਹਨੇ ਬਿਨਸ ਜਾਣਾ ਹੈ, ਪਰ ਉਸ ਬਿਨਸ ਨੂੰ ਇਹ ਨਹੀਂ ਕਿ ਬਿਨਸ ਜਾਣਾ ਤੇ ਪਹਿਲਾਂ ਹੀ ਢੇਰੀ ਢਾਹ ਦਈਏ, ਚਿੰਤਾ ਵਿੱਚ ਡਿਪਰੈਸ਼ਨ ਵਿੱਚ ਚਲੇ ਜਾਈਏ। ਕਹਿੰਦੇ ਇਹ ਪਤਾ ਹੈ ਕਿ ਇਹ ਸਭ ਕੁਝ ਖਤਮ ਹੋ ਜਾਣਾ ਹੈ, ਤੇ ਫਿਰ ਇਸ ਖਤਮ ਹੋਣ ਤੋਂ ਪਹਿਲਾਂ ਸਾਰੇ ਜੰਜਾਲਾਂ ਤੋਂ ਮਨ ਨੂੰ ਮੁਕਤ ਕਰਕੇ ਵਾਹਿਗੁਰੂ ਜੀ ਦੇ ਨਾਮ ਨਾਲ ਕਿਉਂ ਨਾ ਜੁੜ ਜਾਈਏ। ਜੋ ਉਪਜੋ ਸੋ ਬਿਨਸੈ ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਇੱਕ ਬਚਨ ਅਸੀਂ ਹੋਰ ਪੜ੍ਹਨੇ ਆ, ਪਰ ਨਾਲ ਇਹ ਵੀ ਸਪਸ਼ਟ ਕਰਦੇ ਨੇ ਵੀ ਇਹ ਇਕੱਲਾ ਸਾਡੇ ਘਰ ਨਹੀਂ, ਇਹ ਆਦਿ ਕਾਲ ਤੋਂ ਜਦੋਂ ਦਾ ਆਦਮੀ ਬਣਿਆ, ਮਨੁੱਖ ਬਣਿਆ, ਪਰਮੇਸ਼ਵਰ ਨੇ ਵਰਤਾਰਾ ਹੀ ਐਸਾ ਵਰਤਾਇਆ ਹੈ। ਤੇ ਉੱਥੇ ਦੋ ਬਚਨ, ਉਹ ਵੀ ਸ਼ਲੋਕ ਤੁਹਾਨੂੰ ਚੇਤੇ ਹੈ। ਇੱਕ ਨੂੰ ਇੱਕ ਇਕਨਾਂ ਨੂੰ ਅਵਤਾਰੀ ਪੁਰਸ਼ ਕਿਹਾ ਜਾਂਦਾ ਹੈ, ਆਪਣੇ ਸਮੇਂ ਦੇ ਉਹ ਅਵਤਾਰ ਨੇ ਜੀ। ਤ੍ਰੇਤੈ ਤਾਂ ਮਾਣਿਓ ਰਾਮ ਰਘਵੰਸ਼ ਕਹਾਇਓ, ਗੁਰਬਾਣੀ ਨੇ ਸ਼ਬਦ ਕਿਹਾ। ਪਰ ਉਹਨਾਂ ਦੇ ਬਿਲਕੁਲ ਵਿਪਰੀਤ ਉਸੇ ਕਾਲ ਵਿੱਚ ਉਹ ਬੰਦਾ ਹੈ ਜਿਹਨੂੰ ਬਦੀ ਦਾ ਚਿੰਨ੍ਹ ਆਪਾਂ ਕਹਿੰਦੇ, ਰਾਵਣ। ਤੇ ਸਤਿਗੁਰਾਂ ਨੇ ਦੋਨਾਂ ਨੂੰ ਇੱਕੋ ਤੁਕ ਵਿੱਚ ਕਹਿ ਦਿੱਤਾ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਰਾਮਚੰਦਰ ਜੀ ਚਲੇ ਗਏ, ਰਾਵਣ ਗਿਆ ਜਿਸ ਦਾ ਏਡਾ ਵੱਡਾ ਪਰਿਵਾਰ ਸੀ, ਪਰ ਨਾਲ ਇਹ ਗੱਲ ਸਮਝਾ ਦਿੱਤੀ, ਜਿਹਨੇ ਕਾਲ ਪਾਵੇ ਨਾਲ ਬੰਨਿਆ ਉਹ ਵੀ ਚਲਾ ਗਿਆ, ਤੇ ਜਿਸ ਨੇ ਉਸ ਦਾ ਕਾਲ ਬਣਿਆ ਸ਼੍ਰੀ ਰਾਮਚੰਦਰ ਜੀ ਉਹ ਵੀ ਚਲੇ ਗਏ। ਯਾਦ ਰੱਖੀ, ਦੇਵਤੇ ਵੀ ਚਲੇ ਗਏ, ਅਵਤਾਰ ਵੀ ਚਲੇ ਗਏ, ਦੈਂਤ ਵੀ ਚਲੇ ਗਏ। ਇਹ ਇਕੱਲੇ ਦੇਵਤੇ ਦੈਂਤ ਅਵਤਾਰ ਹੀ ਨਹੀਂ, ਇਸ ਸੰਸਾਰ ਵਿੱਚ ਕੁਛ ਵੀ ਥਿਰ ਨਹੀਂ। ਮਹਾਰਾਜ ਦੇ ਬਚਨ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਥਿਰ ਕਛ ਨਹੀਂ, ਕੁਛ ਨਹੀਂ ਰਹਿਣਾ ਸਥਿਰ, ਇਹ ਸੁਪਨਾ ਹੈ। ਉਸ ਵਿੱਚ ਇੱਕ ਹੋਰ ਬੇਨਤੀ, ਇਹ ਤਾਂ ਮੈਂ ਮੇਰੇ ਮਨ ਚ ਆਇਆ, ਮੈਂ ਕੱਲ੍ਹ ਵੀ ਕਾਫੀ ਸਮਾਂ ਲਾਇਆ ਸੀ ਇੱਥੇ, ਵੀ ਇਹ ਉਦਾਸ ਦਾ ਅਰਥ ਉਹ ਉਦਾਸੀ ਨਹੀਂ ਕਰਨਾ ਕਿ ਜਿਹਦੇ ਵਿੱਚ ਹੀਨਤਾ ਆਵੇ, ਬੰਦਾ ਅੰਦਰੋਂ ਡਿੱਗ ਪਵੇ। ਇੱਥੇ ਫਿਰ ਬਾਬਾ ਜੀ ਦੀ ਬਾਣੀ ਚ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਸ਼ਲੋਕ, ਚਿੰਤਾ ਤਾਂ ਕੀ ਕੀਜੀਐ। ਪਿਆਰਿਓ, ਏਦੂ ਵੱਡਾ ਮੇਰਾ ਖਿਆਲ ਹੈ ਮਨੋਵਿਗਿਆਨ ਵਿੱਚ ਕੋਈ ਸਹਾਰਾ ਨਹੀਂ ਦੇ ਸਕਦਾ। ਮੌਤ ਦੀ ਚਿੰਤਾ ਬਹੁਤ ਹੈ, ਤੇ ਆਪਾਂ ਸਾਰੇ ਸ਼ਲੋਕ ਪੜ੍ਹਨੇ। ਉੱਥੇ ਉਹਨਾਂ ਨੇ ਜਿਹੜੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਜਿਹੜਾ ਬਚਨ ਕਰ ਦਿੱਤਾ, ਕਹਿੰਦੇ ਨੇ ਜੇ ਤਾਂ ਤੇਰੇ ਇਕੱਲੇ ਨਾਲ ਵਾਪਰ ਰਿਹਾ, ਬਾਕੀ ਕਿਸੇ ਨਾਲ ਨਹੀਂ ਵਾਪਰਿਆ। ਫਿਰ ਸੱਚੀ ਮੁੱਚੀ ਤੂੰ ਕਹਿ ਵੀ ਮੇਰੇ ਨਾਲ ਅਨਹੋਣੀ ਹੋ ਗਈ, ਮੇਰੇ ਘਰ ਮੌਤ ਕਿਉਂ ਆਈ, ਸਾਡੇ ਪਰਿਵਾਰ ਵਿੱਚੋਂ ਜੀ ਕਿਉਂ ਗਏ, ਮੇਰੇ ਰਿਸ਼ਤੇਦਾਰ ਕਿਉਂ ਗਏ? ਕਹਿੰਦੇ ਨੇ ਅਨਹੋਣੀ ਬਾਤ ਹੋਵੇ ਤੇ ਵਾਕਈ ਚੋਰ ਚਿੰਤਾ ਕਰ, ਤੇ ਜੇ ਅਨਹੋਣੀ ਨਹੀਂ ਇਹ ਹੋਣੀ ਹੋਈ ਹੈ, ਇਹ ਬਿਲਕੁਲ ਪੱਕੀ ਹੈ, ਫਿਰ ਚਿੰਤਾ ਕਿਸ ਚੀਜ਼ ਦੀ? ਬੜਾ ਵੇਖੋ ਇੱਕ ਖਿੰਨ ਦੇ ਵਿੱਚ ਡਿੱਗੇ ਕੋਈ ਮਨ ਨੂੰ ਕਿਵੇਂ ਚੁੱਕ ਜਾਂਦੇ। ਪਰ ਮੈਂ ਕੱਲ੍ਹ ਕਿਹਾ ਸੀ, ਧਰਮ ਦੀਆਂ ਗੱਲਾਂ ਕਰਨੀਆਂ, ਕਹਾਣੀਆਂ, ਸਾਖੀਆਂ, ਜਿੰਨੀ ਦੇਰ ਤੱਕ ਅੰਦਰੋਂ ਮਹਿਸੂਸ ਨਹੀਂ ਹੁੰਦਾ ਓਨੀ ਦੇਰ ਤੱਕ ਬੰਦਾ ਧਰਮ ਨਹੀਂ ਕਮਾ ਸਕਦਾ। ਗੱਲ ਉਹੀ ਹੁੰਦੀ, ਜਦੋਂ ਬੰਦਾ ਮਹਿਸੂਸ ਕਰਨ ਲੱਗ ਪਵੇ, ਅੰਦਰੋਂ ਮਹਿਸੂਸ ਕਰੇਗਾ ਤਾਂ ਤੁਰੇਗਾ, ਨਹੀਂ ਤੇ ਸਿਰਫ ਕੰਨਾਂ ਦੇ ਵਿੱਚੋਂ ਆਵਾਜ਼ ਪਈ ਦੂਜੇ ਕੰਨ ਚੋਂ ਨਿਕਲ ਗਈ। ਸਤਿਗੁਰਾਂ ਨੇ ਫਰਮਾਇਆ, ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਮਹਾਰਾਜ ਕਹਿੰਦੇ ਨੇ ਇਹ ਜਿਹੜਾ ਸੰਸਾਰ ਦਾ ਰਸਤਾ ਚੱਲਦਾ ਪਿਆ ਨਾ, ਇਹਦੇ ਵਿੱਚ ਕੋਈ ਵੀ ਥਿਰ ਨਹੀਂ। ਇੱਕ ਵਾਰ ਮੈਂ ਇੱਥੇ ਆਪ ਜੀ ਨੂੰ ਬੇਨਤੀ ਕੀਤੀ ਸੀ, ਥੋੜ੍ਹੀ ਸੰਖੇਪ ਜੀ ਕਹਿ ਦਾਂ, ਕੱਲ੍ਹ ਵੀ ਮਹਾਤਮਾ ਬੁੱਧ ਦਾ ਮੈਂ ਜ਼ਿਕਰ ਕੀਤਾ ਸੀ ਕਿ ਉਹਨਾਂ ਦੇ ਕਾਲ ਵਿੱਚ ਇੱਕ ਘਟਨਾ ਵਾਪਰੀ। ਇੱਕ ਬੱਚੀ ਸੀ, ਉਹਦਾ ਵਿਆਹ ਹੋਇਆ। ਤੁਸੀਂ ਸੁਣੀ ਕਈ ਵਾਰੀ, ਸਿਰਫ ਸਮਝਣ ਲਈ ਵੀ ਚਿੰਤਾ ਤਾਂ ਕਰ ਵੀ ਜੇ ਇਕੱਲਾ ਮੇਰੇ ਨਾਲ ਵਾਪਰਿਆ, ਕਿਸੇ ਹੋਰ ਨਾਲ ਨਹੀਂ ਵਾਪਰਿਆ। ਉਹਦਾ ਨਾਮ ਸੀ ਗੋਤਮੀ ਕਿਸ਼ਾ। ਉਹਨੂੰ ਵਿਆਹ ਤੋਂ ਬਾਅਦ ਪਰਮਾਤਮਾ ਨੇ ਪੁੱਤਰ ਦੀ ਦਾਤ ਦਿੱਤੀ। ਉਹ ਬੱਚਾ ਕੁਛ ਮਹੀਨੇ ਦਾ ਸੀ ਤੇ ਉਹਦੀ ਮੌਤ ਹੋ ਗਈ, ਅਕਾਲ ਚਲਾਣਾ ਕਰ ਗਿਆ। ਪਲੇਠੀ ਦੀ ਔਲਾਦ ਸੀ, ਪਲੇਠੀ ਸਮਝਦੇ ਵੀ ਪਹਿਲਾ ਬੱਚਾ ਸੀ ਇੱਕ ਉਹਦਾ, ਅਜੇ ਉਹ ਵੀਹ ਬਾਈ ਸਾਲ ਦੇ ਕਰੀਬ ਸੀ, ਉਹਨੇ ਬੱਚੇ ਨੂੰ ਜਨਮ ਦੇ ਦਿੱਤਾ। ਉਹਦੇ ਅੰਦਰ ਨੂੰ ਇੰਨਾ ਝਟਕਾ ਲੱਗਾ ਨਾ, ਜੇ ਬੰਦਾ ਇੱਕੋ ਦਮ ਸ਼ੌਕ ਨਹੀਂ ਲੱਗਦਾ, ਇੰਨਾ ਝਟਕਾ ਵੱਜਿਆ, ਉਹ ਆਪਣਾ ਮੁੰਡਾ ਚੁੱਕ ਕੇ ਨਾ ਉਹਨੂੰ ਸੰਸਕਾਰ ਦੀ ਥਾਂ ਤੇ, ਦਫਨਾਉਣ ਦੀ ਥਾਂ ਤੇ, ਜਿਵੇਂ ਬੰਦਾ ਸ਼ਦਾਈ ਹੋ ਜਾਂਦਾ, ਲੋਕਾਂ ਦੇ ਕੋਲ ਕੀਰ ਨਹੀਂ ਪਾਉਂਦੀ ਜੀ, ਕੋਈ ਹੈ ਮੇਰੇ ਬੱਚੇ ਨੂੰ ਬਚਾਉਣ ਵਾਲਾ। ਅੰਦਰ ਨੂੰ ਨਹੀਂ ਸੱਟ ਵੱਜੀ। ਮਹਾਤਮਾ ਬੁੱਧ ਕੋਲ ਚਲੀ ਗਈ। ਉਹਨਾਂ ਨੂੰ ਜਾ ਕੇ ਕਹਿੰਦੀ, ਜੀ ਮੇਰੇ ਬੱਚੇ ਨੂੰ ਤੁਸੀਂ ਜਿੰਦਾ ਕਰ ਸਕਦੇ ਹੋ? ਲੋਕ ਤੁਹਾਨੂੰ ਬਹੁਤ ਮੰਨਦੇ ਆ, ਤੁਸੀਂ ਬੁੱਧ ਪੁਰਸ਼ ਹੋ। ਉਹਨਾਂ ਦੇਖਿਆ ਵੀ ਅੰਦਰੋਂ ਟੁੱਟ ਚੁੱਕੀ ਏ। ਇਹਨੇ ਪਹਿਲੀ ਗੱਲ ਤੇ ਇਹਦੇ ਮਨ ਡਿੱਗੇ ਕੋਈ ਮਨ ਨੂੰ, ਜਦੋਂ ਬੰਦਾ ਐਂਗਜ਼ਾਇਟੀ 'ਚ ਹੋਵੇ, ਡਿਪਰੈਸ਼ਨ 'ਚ ਹੋਵੇ, ਚਿੰਤਾ 'ਚ ਡੁੱਬਾ ਹੋਵੇ, ਉਹਨੂੰ ਇੱਕ ਗੱਲ ਉਤਸ਼ਾਹ ਦੀ ਸੁਣਾ ਦਿਓ ਨਾ, ਯਾਦ ਰੱਖੋ ਇੱਕ ਫੁਰਨਾ ਡਿੱਗੇ ਹੋਏ ਮਨ ਨੂੰ ਇੱਕੋ ਦਮ ਖੜਿਆਂ ਕਰ ਜਾਂਦਾ। ਕਹਾਣੀ ਤੇ ਸਾਰੇ ਅੰਦਰ ਫੁਰਨਿਆਂ ਦੀ ਹੈ ਜੀ, ਵਿਚਾਰ ਹੀ ਨੇ ਜਿਹੜਾ ਆਪਾਂ ਨੂੰ ਵੀ ਪਕੜੀ ਬੈਠਾ। ਮਨ ਨੂੰ ਕਿਸੇ ਨੇ ਸੰਗਲ ਤਾਂ ਪਾਏ ਕੋਈ ਨਹੀਂ, ਮਨ ਨੂੰ ਕਿਸੇ ਨੇ ਰੱਸਿਆਂ ਨਾਲ ਤੇ ਬੰਨੀ ਨਹੀਂ। ਬੰਧਨ ਜਿਹੜੇ ਨੇ, ਕਮਾਲ ਦੀ ਗੱਲ, ਬਾਹਰ ਦੇ ਬੰਧਨ ਤੋੜਨੇ ਬੜੇ ਸੌਖੇ ਜੇ ਪਿਆਰਿਓ, ਖਿਆਲਾਂ ਦੇ ਬੰਧਨ ਤੋੜਨ ਵਾਸਤੇ ਪੂਰੀ ਜ਼ਿੰਦਗੀ ਲੱਗ ਜਾਂਦੀ ਹੈ। ਵਿਚਾਰ ਦਾ ਬੰਧਨ ਤੋੜਨਾ ਬਹੁਤ ਮੁਸ਼ਕਲ।
ਉਹਨਾਂ ਦੇ ਮਨ 'ਚ ਆਇਆ, ਪਹਿਲਾਂ ਇਹ ਡਿੱਗ ਚੁੱਕੀ ਏ, ਇਹਨੂੰ ਸਹਾਰਾ ਕਿਸ ਤਰ੍ਹਾਂ ਦਿਆਂ? ਜਦੋਂ ਉਹਨੇ ਕਿਹਾ ਜੀ ਕੋਈ ਹੈ, ਤੁਸੀਂ ਮੇਰੇ ਬੱਚੇ ਨੂੰ ਬਚਾ ਸਕਦੇ ਹੋ? ਉਹਨੇ ਕਿਹਾ ਬਿਲਕੁਲ ਬੇਟਾ, ਤੇਰਾ ਬੱਚਾ ਬਚ ਸਕਦਾ ਹੈ, ਤੂੰ ਤਕੜੀ ਹੋ, ਬੱਚਾ ਬਚੇਗਾ। ਉਹਨੇ ਬੱਚਾ ਅੱਗੇ ਲਿਟਾ ਦਿੱਤਾ, ਕਹਿੰਦੇ ਕਰੋ ਜਿੰਦਾ। ਕਹਿੰਦੇ ਇੱਕ ਕੰਮ ਕਰਨਾ ਪੈਣਾ, ਇੱਕ ਤੋਲਾ ਸਰੋਂ ਤੈਨੂੰ ਲਿਆਉਣੀ ਪੈਣੀ ਹੈ। ਸਰਦਾਰ ਕਪੂਰ ਸਿੰਘ ਉਹਨਾਂ ਨੇ ਤੋਲਾ ਸਰੋਂ ਦਾ ਜ਼ਿਕਰ ਕੀਤਾ, ਇੱਕ ਤੋਲਾ ਸਰੋਂ। ਬੰਦਾ ਜਿਵੇਂ ਖੁਸ਼ੀ 'ਚ ਨਹੀਂ ਹੋ ਜਾਂਦਾ ਵੀ ਮੇਰਾ ਕੰਮ ਹੋਣ ਵਾਲਾ। ਤੁਸੀਂ ਦੇਖੋ ਉਹਨਾਂ ਨੇ ਕਿਵੇਂ ਜਿਹੜਾ ਮਨ ਸੱਚੀ ਮੁੱਚੀ ਅਫਸੋਸ ਵਿੱਚ, ਚਿੰਤਾ ਵਿੱਚ, ਢਹਿੰਦੀ ਕਲਾ 'ਚ ਡੁੱਬਿਆ ਪਿਆ ਸੀ ਨਾ, ਇੱਕ ਸ਼ਬਦ ਉਹਨਾਂ ਮਹਾਤਮਾ ਨੇ ਕਿਹਾ, ਅੰਦਰੋਂ ਖੜੇ ਹੋ ਗਿਆ ਅੰਦਰ। ਇਹਦਾ ਮਤਲਬ ਅੰਦਰ ਸਟਰੋਂਗ ਹੋ ਗਿਆ, ਹੁਣ ਮੁਕਾਬਲਾ ਕਰ ਸਕਦਾ ਇਸ ਘਟਨਾ ਨਾਲ। ਉਹਨਾਂ ਨੇ ਕਿਹਾ ਜੀ ਤੋਲਾ ਸਰੋਂ ਚਾਹੀਦੀ ਹੈ। ਉਹ ਇੱਕੋਦਮ ਖੁਸ਼ੀ ਚ ਉੱਠ ਕੇ ਦੌੜ ਵੀ, ਕਹਿੰਦੀ ਬੱਚਾ, ਉਹ ਕਹਿੰਦੇ ਤੁਸੀਂ ਮੇਰੇ ਕੋਲ ਲਟਾ ਜਾਓ, ਪਿੰਡੋਂ ਤੋਲਾ ਸਰ੍ਹਾ ਲਿਆਓ, ਸਰੋਂ ਲਿਆ। ਉਹ ਜਦੋਂ ਤੁਰਨ ਲੱਗੀ, ਕਹਿੰਦੇ ਪੁੱਤਰ ਇੱਕ ਗੱਲ ਮੇਰੀ ਚੇਤੇ ਰੱਖੀ, ਸੁਣ ਜਾਈ, ਇਹ ਸਰੋਂ ਉਸ ਘਰ ਚੋਂ ਲਿਆਉਣੀ ਜਿਸ ਘਰ ਵਿੱਚ ਅੱਜ ਤੱਕ ਕਦੇ ਕਿਸੇ ਦੀ ਅਰਥੀ ਨਹੀਂ ਉੱਠੀ, ਕਿਸੇ ਦੀ ਮੌਤ ਨਹੀਂ, ਉਸ ਘਰ ਚੋਂ ਲੈ ਕੇ ਆ। ਉਹਨੂੰ ਵੇਖੋ ਹੁਣ ਇੱਥੇ ਖਿਆਲ ਧਿਆਨ ਨਾਲ ਸੁਣਿਓ, ਉਹਨੂੰ ਚਾਅ ਇੰਨਾ ਹੋ ਗਿਆ, ਇਹ ਸੋਚਿਆ ਹੀ ਨਹੀਂ ਵੀ ਇਸ ਦੁਨੀਆ 'ਤੇ ਸਾਰੇ ਲੋਕ ਮਰੇ ਆ, ਕਿਉਂਕਿ ਉਸ ਚਾਅ ਨੇ ਚਿੰਤਾ ਨੂੰ ਦਬਾ ਦਿੱਤਾ ਨਾ, ਉਸ ਨੂੰ ਉਸ ਨੂੰ ਦਬਾ ਦਿੱਤਾ ਚਿੰਤਾ ਵਾਲੀ ਗੱਲ ਨੂੰ। ਉਹ ਚਾਅ ਨਾਲ ਤੁਰ ਪਈ, ਪਿੰਡ ਜਾ ਕੇ ਪੁੱਛਦੀ ਜੀ ਮੈਨੂੰ ਤੋਲਾ ਸਰੋਂ ਦਾ ਚਾਹੀਦਾ ਹੈ। ਹਰ ਕੋਈ ਕਹਿੰਦਾ ਵੀ ਸਰੋਂ ਪੁੱਤਰ ਲੈ ਜਾ, ਪਰ ਨਾਲ ਜਦੋਂ ਕਹਿੰਦੇ ਨੇ ਤੁਹਾਡੇ ਘਰ 'ਚ ਕੋਈ ਮਰਿਆ ਤੇ ਨਹੀਂ, ਉਹ ਕਹਿੰਦੇ ਸਾਡੇ ਘਰ 'ਚ ਮੌਤ ਹੋਈ ਹੈ ਕਿਸੇ ਦਸ ਸਾਲ ਪਹਿਲਾਂ, ਕਿਸੇ ਦੇ ਦਸ ਪੰਜ ਦਸ ਦਿਨ ਪਹਿਲਾਂ, ਕਹਿੰਦੇ ਸਾਡੇ ਘਰ ਮੌਤ ਹੋਈ। ਉਹ ਨਾਰਾਜ਼ ਜਿਹੀ ਹੋ ਗਈ ਥੋੜ੍ਹੀ, ਕਹਿੰਦੀ ਹੁਣ ਇਹ ਤੋਲਾ ਸਰੋਂ ਕਿੱਥੋਂ ਲੱਭੇ? ਜਦੋਂ ਵਾਪਸ ਮੁੜਨ ਲੱਗੀ, ਕਹਿੰਦੇ ਇੱਕ ਬਜ਼ੁਰਗ ਮਿਲਿਆ, ਉਹਨੇ ਕਿਹਾ ਪੁੱਤਰ ਜੇ ਸਰੋਂ ਦੀ ਗੱਲ ਕਰੇਂਗੇ ਅਸੀਂ ਮਣਾ ਮੂੰਹ ਸਰੋਂ ਲੱਦ ਕੇ ਦੇ ਦਿਆਂਗੇ, ਪਰ ਜਿਹੜੀ ਸ਼ਰਤ ਤੁਸੀਂ ਲਾਈ ਹੈ ਨਾ ਕੋਈ ਮਰਿਆ ਨਾ ਹੋਵੇ, ਇਹ ਪੂਰੇ ਸੰਸਾਰ ਵਿੱਚ ਕਿਸੇ ਵੀ ਘਰ ਚੋਂ ਪੂਰੀ ਨਹੀਂ ਹੋਣੀ। ਹਰ ਘਰ ਦੇ ਵਿੱਚ ਮੌਤ ਹੋਈ ਹੈ, ਹਰ ਘਰ 'ਚ ਕੋਈ ਗਿਆ। ਉਹ ਆ ਗਈ ਵਾਪਸ। ਇੱਥੇ ਫਿਰ ਇੱਕ ਧਰਵਾਸ ਮਿਲ ਗਿਆ ਕਿ ਮੌਤ ਸਚਾਈ ਹੈ। ਜਦੋਂ ਵਾਪਸ ਆਈ ਮਹਾਤਮਾ ਬੁੱਧ ਜੀ ਕੋਲ, ਕਹਿੰਦੀ ਏ ਕਿ ਸਰੋਂ ਤਾਂ ਲੋਕ ਦਿੰਦੇ ਨੇ, ਪਰ ਉਹ ਸ਼ਰਤ ਨਹੀਂ ਪੂਰੀ ਕੋਈ ਕਰ ਰਿਹਾ ਜਿਸ ਘਰ 'ਚ ਮੌਤ ਨਾ ਹੋਈ ਹੋਵੇ। ਮਹਾਤਮਾ ਬੁੱਧ ਨੇ ਕਿਹਾ ਪੁੱਤ ਬਸ ਇਹ ਗੱਲ ਤੈਨੂੰ ਸਮਝਾਣੀ ਏ, ਜਿੰਨਾ ਘਰਾਂ 'ਚ ਵਾਪਰ ਚੁੱਕਾ ਤੂੰ ਆਪਣੇ ਆਪ ਨੂੰ ਉਹਨਾਂ ਘਰਾਂ ਵਿੱਚ ਸ਼ਾਮਲ ਕਰ ਲੈ, ਵੀ ਤੇਰੇ ਘਰ ਵੀ ਇਹ ਵਾਪਰ ਚੁੱਕਾ ਹੈ। ਅਗਲੀ ਗੱਲ ਉਹਨਾਂ ਨੇ ਜਿਹੜੀ ਕਹੀ ਉਹ ਬਹੁਤ ਸੋਹਣੀ ਸੀ। ਕਹਿੰਦੇ ਨੇ ਬੇਟਾ ਇਹਨਾਂ ਘਰਾਂ 'ਚ ਤੂੰ ਯਾਦ ਰੱਖੀ, ਆਪਣੇ ਘਰ ਚਲੀ ਜਾਈਂ, ਕਿਸੇ ਘਰ ਚਲੀ ਜਾਈਂ, ਇਹਨਾਂ ਘਰਾਂ ਵਿੱਚ ਜਿਹੜੇ ਜਿਉਂਦੇ ਨੇ ਉਹਨਾਂ ਦੀ ਗਿਣਤੀ ਹੋ ਸਕਦੀ ਏ ਤੇ ਕਰ ਸਕਨੇ ਆ, ਆਪਾਂ ਵੀ ਕਰ ਸਕਨੇ ਹਾਂ। ਮਾਂ ਬਾਪ ਹੋਣ, ਭੈਣ ਭਰਾ ਹੋਵੇ, ਪਤੀ ਪਤਨੀ ਹੋਵੇ, ਚਾਚੇ ਤਾਏ ਹੋਣ, ਜਿਉਂਦਿਆਂ ਦੀ ਗਿਣਤੀ ਤੇ ਕਰ ਸਕਾਂਗੇ, ਤੇ ਜਿੰਨੇ ਕੁ ਘਰਾਂ ਚੋਂ ਜਾ ਚੁੱਕੇ ਆ ਨਾ, ਉਹਨਾਂ ਦੀ ਗਿਣਤੀ ਘਰ ਵਾਲਿਆਂ ਨੂੰ ਵੀ ਭੁੱਲ ਗਈ ਹੈ। ਸੱਚ ਇਹ ਚਾਰ ਪੀੜ੍ਹੀਆਂ ਪਿੱਛੇ ਚਲੇ ਜਾਈਏ, ਆਪਾਂ ਨੂੰ ਪਤਾ ਮੇਰੇ ਦਾਦੇ ਦਾ, ਮੇਰਾ ਦਾਦੇ ਦਾ ਦਾਦਾ ਉਸ ਤੋਂ ਅੱਗੇ ਕੌਣ ਸਨ। ਉਹ ਕਹਿੰਦੇ ਗੱਲ ਸੁਣ, ਜਿਉਂਦਿਆਂ ਦੀ ਘਰਾਂ 'ਚ ਗਿਣਤੀ ਹੈ, ਮਰ ਚੁੱਕਿਆਂ ਦੀ ਗਿਣਤੀ ਤਾਂ ਲੋਕ ਵੀ ਭੁੱਲ ਜਾਂਦੇ ਆ। ਤੇ ਕਹਿੰਦੀ ਇਹ ਮੇਰੇ ਨਾਲ? ਕਹਿਣ ਲੱਗੇ ਹਾਂ, ਤੂੰ ਆਪਣੇ ਆਪ ਨੂੰ ਸ਼ਾਮਲ ਕਰ, ਮੈਂ ਬੇਨਤੀ ਕਰਾਂ। ਉਸ ਔਰਤ ਨੇ ਇੰਨੀ ਕੁ ਗੱਲ ਸੁਣੀ, ਉਹਦੀ ਜ਼ਿੰਦਗੀ ਪਲਟ ਗਈ। ਮੈਂ ਤਾਂ ਆਪ ਨੂੰ ਕੱਲ੍ਹ ਵੀ ਬੇਨਤੀ ਕੀਤੀ, ਇਹਨਾਂ ਸ਼ਬਦਾਂ ਨੂੰ ਡਰਾਉਣ ਵਾਲੇ ਨਹੀਂ ਸਮਝਣਾ ਕਿ ਮਹਾਰਾਜ ਦੀ ਢਹਿੰਦੀ ਕਲਾ ਮੌਤ ਚੇਤੇ ਕਰਾ ਦਿੱਤੀ। ਗੁਰਮੁਖੋ ਕੋਈ ਵੀ ਚੇਤੇ ਨਾ ਕਰਾਏ, ਪਾਉਣੀ ਤਾਂ ਫਿਰ ਵੀ। ਕਬੀਰ ਸਾਹਿਬ ਜੀ ਨੇ ਕਿਹਾ ਮੈਂ ਉਦਾਸ ਹੋ ਗਿਆ, ਤੇ ਮੈਂ ਅਰਜ਼ ਕੀਤੀ ਉਦਾਸ ਦਾ ਅਰਥ ਉਪਰਾਮ ਹੋਣਾ, ਵਾਸ਼ਨਾ ਤੋਂ ਮੁਕਤ ਹੋਣਾ। ਉਦਾਸ ਦਾ ਅਰਥ ਕਿ ਆਪਣੇ ਅੰਦਰ ਨੂੰ ਜਿਸ ਮੋਹ ਚੋਂ ਬੰਨਿਆ ਨਾ, ਮੈਂ ਉਹਦੇ ਤੋਂ ਉੱਪਰ ਨਿਕਲ ਗਿਆ। ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨਾਂ ਵੱਲ ਆਈਏ, ਆਪਾਂ ਪੜ੍ਹ ਰਹੇ ਸਾਂ, ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਫਿਰ ਅਗਲੀ ਗੱਲ ਹੋਰ ਬਖਸ਼ਿਸ਼ ਕੀਤੀ ਅੰਤਲੇ ਸਮੇਂ ਤੇ। ਤੁਸੀਂ ਕਹੋ ਕਿ ਮਰਥ ਨਹੀਂ ਸਾਰੇ ਕਰ ਲਿਆ। ਮਹਾਰਾਜ ਕਹਿੰਦੇ ਆ ਕਿ ਸਭ ਨੇ ਚਲੇ ਜਾਣਾ, ਕਿਸੇ ਨਹੀਂ ਰਹਿਣਾ। ਅਸੀਂ ਪਾਠ ਕਰਨੇ ਆ RAM ਨਾਮ ਉਰ ਮੈਂ ਗਇਓ, ਉਰ ਮੈਂ ਗਇਓ, ਹਿਰਦੇ 'ਚ ਪਕੜ ਲਿਆ। ਇਸ ਤੋਂ ਪਹਿਲਾਂ ਬੱਚੇ ਨੇ ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਬੜੀ ਵਾਰੀ ਮਨ ਚ ਆਉਂਦਾ ਹੈ ਵੀ ਸਾਰੇ ਸ਼ਲੋਕ ਜਿਹੜੇ ਨਾਸ਼ਵੰਤਾ ਦੇ ਨੇ, ਜੋ ਉਪਜੋ ਰਾਮ ਜੀ ਰਾਵਣ ਦਾ, ਪਰ ਇੱਥੇ ਆ ਕੇ ਗੁਰਦੇਵ ਨੇ ਕਿਹਾ ਇਸ ਸਾਰੇ ਮਿਥਿਆ ਪਸਾਰੇ ਦੇ ਵਿੱਚ ਇੱਕ ਉਹ ਸਚਾਈ ਹੈ ਜਿਹੜੀ ਆਤਮਾ ਕਰਕੇ ਜੁੜੇ ਨੇ, ਉਹਨੂੰ ਸਾਧੂ ਕਹਿ ਲਓ, ਗੁਰੂ ਜੀ ਕਹਿ ਲਓ, ਪਰਮਾਤਮਾ ਜੀ ਨੇ ਉਹਦਾ ਨਾਮ ਹੈ। ਬਾਕੀ ਸਾਰਾ ਵਰਤਾਰਾ ਚਲਾ ਜਾਏਗਾ, ਪਰ ਇਹਨਾਂ ਨੇ ਸਦੀਵ ਕਾਲ ਵਾਸਤੇ ਰਹਿਣਾ, ਪਰ ਸਰੀਰਕ ਤੌਰ ਤੇ ਦਿਸਦੇ ਕੋਈ ਢਾਂਚੇ ਇੱਕ ਦਿਨ ਉਹ ਵੀ ਨੇਮ ਅਨੁਸਾਰ ਚਲੇ ਜਾਣਗੇ, ਪਰ ਉਹਨਾਂ ਦੀ ਜਿਹੜੀ ਸ਼ਬਦ ਦੀ ਕਮਾਈ ਹੈ ਉਹ ਸ਼ਬਦ ਰੂਹਾਨੀ ਜਿਹੜਾ ਉਹ ਕਦੀ ਵੀ ਖਤਮ ਨਹੀਂ ਹੋਵੇਗਾ। ਨਾਮ ਰਹਿਓ, ਪਰਮੇਸ਼ਵਰ ਦਾ ਨਾਮ ਰਹੇਗਾ। ਸਾਧੂ ਰਹਿਓ, ਉਸ ਨਾਮ ਦੀ ਕਮਾਈ ਕਰਨ ਵਾਲਾ ਸਾਧੂ ਰਹੇਗਾ। ਰਹਿਓ ਗੁਰੂ ਗੋਬਿੰਦ, ਗੁਰੂ ਪਰਮਾਤਮਾ। ਪਰ ਮਹਾਰਾਜ ਕਹਿੰਦੇ ਇਹਦੀ ਸਮਝ ਅੱਧੀ ਤੁਕ ਪੜ੍ਹ ਕੇ ਨਹੀਂ। ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਇਹਨੂੰ ਸਮਝ ਪੈਣੀ ਹੈ। ਇੰਨਾ ਕਿ ਤੇ ਮੈਂ ਕਹਿਤਾ ਨਾਮ ਰਹੇਗਾ ਸਾਧੂ, ਪਰ ਅਨੁਭਵ ਤੋਂ ਬਿਨਾਂ ਥੋੜਾ ਸਮਝ ਪੈਣੀ ਨਾਮ ਕਿਵੇਂ ਰਹੇਗਾ, ਸਾਧੂ ਕਿਵੇਂ ਰਹੇਗਾ। ਇਸੇ ਕਰਕੇ ਗੁਰਬਾਣੀ ਨੇ ਸੱਚ ਏਵੇ ਮੌਤ ਦੀ ਸਚਾਈ ਨੂੰ ਸਵੀਕਾਰਦਿਆਂ ਹੋਇਆਂ ਉਸ ਅਸਲੀਅਤ ਤੋਂ ਇਨਕਾਰ ਨਹੀਂ ਕੀਤਾ, ਬੰਦਗੀ ਕਰਨ ਵਾਲਾ ਨਹੀਂ ਜਾਏਗਾ। ਜਿਵੇਂ ਆਪ ਜੀ ਇੱਕ ਪਾਠ ਕਰਦੇ ਹੋ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਕੱਚਿਆਂ ਨਾਲ ਤੋੜ ਲੈ, ਲੱਭ ਲੈ ਜਿਹੜੇ ਪੱਕੇ ਨੇ। ਤੇ ਮਹਾਰਾਜ ਕਹਿੰਦੇ ਕੱਚੇ ਤੇ ਪੱਕੇ ਦੀ ਨਿਸ਼ਾਨੀ ਕੀ? ਕਹਿਣ ਲੱਗੇ ਓਏ ਜਿਵੰਦੇ ਵਿਛੜੈ, ਕੱਚੇ ਜਿਉਂਦੇ ਜੀ ਛੱਡ ਜਾਂਦੇ ਨੇ, ਪਰ ਜਿਹੜੇ ਬੰਦਗੀ ਵਾਲੇ ਨੇ ਉਹ ਮੋਇਆਂ ਨਾ ਜਾਹੀ ਛੋੜ। ਇਬਾਦਤ ਵਾਲਾ ਮੋਇਆਂ ਦਾ ਅਰਥ ਹੈ ਮਰਨ ਤੋਂ ਬਾਅਦ ਵੀ ਉਹ ਨਹੀਂ ਛੱਡਦਾ ਹੁੰਦਾ। ਮੈਂ ਫਿਰ ਅਰਜ਼ ਕਰਾਂਗਾ ਜੀ, ਇੱਥੇ ਗੁਰੂ ਜੀ ਨੇ ਕਿਹਾ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਜਿਸ ਕਿਸੇ ਨੇ ਗੁਰਮੰਤਰ ਦਾ ਅਭਿਆਸ ਕੀਤਾ। ਫਿਰ ਅਖੀਰ ਤੇ ਸਤਿਗੁਰਾਂ ਨੇ ਕਿਹਾ ਨਾਮ ਰਹਿਓ ਸਾਧੂ ਰਹਿਓ। ਫਿਰ ਕਹਿੰਦੇ RAM ਨਾਮ ਉਰ ਮੈਂ ਗਹਿਓ, ਪਰਮੇਸ਼ਵਰ ਦੇ ਨਾਮ ਨੂੰ ਆਪਣੇ ਹਿਰਦੇ 'ਚ ਗਹਿ ਲਿਆ, ਪਕੜ ਲਿਆ, ਅੰਦਰ ਵਸਾ ਲਿਆ। RAM ਨਾਮ ਉਰ ਮੈਂ ਗਹਿਓ ਜਾ ਕੈ ਸਾਹਮਣੇ ਕੋਏ, ਜਿਹਦੇ ਬਰਾਬਰ ਕੋਈ ਨਹੀਂ। ਜੇ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ, ਜਿਹਦਾ ਸਿਮਰਨ ਕਰਦਿਆਂ ਦੁੱਖ ਮਿਟੇ ਜਾਂਦੇ ਆ। ਤੇ ਮਹਾਰਾਜ ਕਹਿੰਦੇ ਨੇ ਪਰਮਾਤਮਾ ਵਾਹਿਗੁਰੂ ਜੀ ਦਾ ਦੀਦਾਰ ਹੁੰਦਾ ਹੈ। ਇੱਥੇ ਸਤਿਗੁਰਾਂ ਨੇ ਇਹ ਬਚਨ ਕੀਤਾ, ਉਸੇ ਲੜੀ ਅਨੁਸਾਰ ਮੈਂ ਇਹਦੇ ਅਰਥ ਕੀਤੇ ਜੀ ਕਿ ਕੇਸ ਘਾਹ ਦੀ ਤਰ੍ਹਾਂ ਸੜਨਗੇ, ਹੱਡੀਆਂ ਲੱਕੜਾਂ ਦੀਆਂ ਤਰ੍ਹਾਂ ਸੜਦੀਆਂ ਨੇ, ਇਸ ਜਗਤ ਨੂੰ ਸੜਦਿਆਂ ਵੇਖ ਕੇ ਮੈਂ ਉਦਾਸ ਹਾਂ। ਅਗਲਾ ਬਚਨ ਸੀ ਜੀ, ਇਹ ਥੋੜਾ ਜਿਹਾ ਧਿਆਨ ਦਿਆ ਜੀ ਗੁਰਮੁਖੋ। ਕਬੀਰ, ਹੁਣ ਇਕੱਠੇ ਸ਼ਲੋਕ ਚੱਲਣ ਲੱਗੇ, ਭਾਵੇਂ ਇੱਕ ਦੇ ਸ਼ਲੋਕ ਦੇ ਅਰਥ ਰਾਤੀ ਕੀਤੇ ਨੇ। ਕਬੀਰ ਗਰਬ ਨਾ ਕੀਜੀਐ, ਭਗਤ ਕਬੀਰ ਸਾਹਿਬ ਕਹਿੰਦੇ ਨੇ ਗਰਬ ਦਾ ਅਰਥ ਹੈ ਹੰਕਾਰ। ਇਸ ਚੀਜ਼ ਦਾ ਹੰਕਾਰ ਨਾ ਕਰੋ। ਕਿਸ ਦਾ ਜੀ? ਚਾਮ ਲਪੇਟੇ ਹਾੜ, ਸਾਡੀਆਂ ਹੱਡੀਆਂ ਦੇ ਚਾਰ ਚਫੇਰੇ, ਸਾਡੀਆਂ ਹੱਡੀਆਂ ਜਿਹੜੀਆਂ ਚਮੜੀ ਨਾਲ ਲਪੇਟੀਆਂ ਹੋਈਆਂ ਨੇ। ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾੜ, ਹੈਵਰ ਉਪਰ, ਹੈਵਰ ਦਾ ਅਰਥ ਹੈ ਸ੍ਰੇਸ਼ਟ ਘੋੜੇ, ਚੰਗੇ ਘੋੜੇ। ਮਹਾਰਾਜ ਕਹਿੰਦੇ ਛਤਰ ਤਰ, ਜਿਹੜੇ ਬੰਦੇ ਇਹ ਹੰਕਾਰ ਕਰਦੇ ਸਨ ਵੀ ਸਾਡੀਆਂ ਹੱਡੀਆਂ 'ਚ ਤਾਕਤ, ਸਾਡੀ ਸਕਿਨ ਬੜੀ ਚੰਗੀ, ਸਾਡੀ ਤੁਚਾ ਜਾਂ ਚਮੜੀ ਬਹੁਤ ਸੋਹਣੀ। ਮਹਾਰਾਜ ਕਹਿੰਦੇ ਚੰਗੇ ਘੋੜਿਆਂ ਤੇ ਚੜਨ ਵਾਲੇ ਤੇ ਸੋਨੇ ਦੇ ਛਤਰਾਂ ਥੱਲੇ ਰਹਿਣ ਵਾਲੇ, ਹੈਵਰ ਉੱਪਰ ਛਤਰ ਤਰ ਤੇ ਫੁਨ ਧਰਨੀ ਗਾੜ। ਇੱਕ ਦਿਨ ਐਸਾ ਸਮਾਂ ਆਇਆ ਕਿ ਇਹਨਾਂ ਲੋਕਾਂ ਨੂੰ ਧਰਤੀ ਵਿੱਚ ਗੱਡ ਦਿੱਤਾ। ਇਹਦਾ ਮਤਲਬ ਇਹ ਵੇ ਕਿ ਇੱਕ ਦਿਨ ਉਹਨਾਂ ਨੂੰ ਕਬਰਾਂ ਪੱਟ ਕੇ ਕਬਰਾਂ ਵਿੱਚ ਦਫਨਾ ਦਿੱਤਾ, ਜਿਹੜੇ ਕਹਿੰਦੇ ਸਨ ਕਿ ਸਾਡੀ ਚਮੜੀ ਬਹੁਤ ਚੰਗੀ ਹੈ। ਹੁਣ ਮਹਾਰਾਜ ਦੇ ਅਗਲੇ ਸ਼ਲੋਕ ਜਿਹੜੇ ਆਪਾਂ ਇੱਥੇ ਪੜ੍ਹੇ ਨੇ ਜੀ, ਉਹਦੇ ਅਰਥ ਨੇ ਤੇ ਕਥਾ ਹੈ।
ਕਬੀਰ ਗਰਬ ਨਾ ਕੀਜੀਐ ਉੱਚਾ ਦੇਖ ਆਵਾਸ। ਅਰਥ ਫਿਰ ਸੌਖੇ ਜੀ, ਭਗਤ ਕਬੀਰ ਜੀ ਕਹਿ ਰਹੇ ਨੇ ਹੰਕਾਰ ਨਾ ਕਰੀਏ, ਨਾ ਕਰ ਬੰਦਿਆ ਹਉਮੈ ਇਸ ਚੀਜ਼ ਦੀ। ਕਿਹੜਾ ਜੀ? ਉੱਚਾ ਦੇਖ ਆਵਾਸ। ਉੱਚਾ ਦਾ ਅਰਥ ਕਰਾਂਗੇ ਉੱਚੀਆਂ ਅਟਾਰੀਆਂ ਕਹਿ ਲਓ, ਵੱਡੇ ਘਰ ਕਹਿ ਲਓ, ਬਹੁਤ ਸੋਹਣੇ ਘਰ। ਆਵਾਸ ਦਾ ਲਫ਼ਜ਼ੀ ਅਰਥ ਆਪਾਂ ਗ੍ਰਹਿ ਕਰਨੇ, ਜਿੱਥੇ ਆਪਾਂ ਟਿਕਾਣਾ ਰੱਖਨੇ ਆ। ਆਵਾਸ ਕਹੋ, ਨਿਵਾਸ ਕਹੋ, ਘਰ ਕਹੋ, ਗ੍ਰਹਿ ਕਹੋ। ਕਹਿੰਦੇ ਪਰਮਾਤਮਾ ਨੇ ਤੈਨੂੰ ਘਰ ਦਿੱਤਾ ਬਹੁਤ ਵੱਡਾ, ਬਹੁਤ ਉੱਚਾ, ਬਹੁਤ ਵੱਡਾ ਘਰ ਦੇ ਦਿੱਤਾ। ਉਸ ਘਰ ਨੂੰ ਵੇਖ ਕੇ ਹੰਕਾਰ ਨਾ ਕਰ ਕਿ ਮੇਰਾ ਘਰ ਬਹੁਤ ਵੱਡਾ ਹੈ, ਮੇਰੇ ਘਰ ਵਰਗਾ ਘਰ ਕਿਸੇ ਦਾ ਨਹੀਂ। ਕਬੀਰ ਗਰਬ ਨਾ ਕੀਜੀਐ ਉੱਚਾ ਦੇਖ ਆਵਾਸ। ਤੇ ਮਹਾਰਾਜ ਕਹਿੰਦੇ ਨੇ ਆਜ ਕਾਲ, ਅੱਜ ਜਾਂ ਕੱਲ, ਪਰਸੋਂ ਨਹੀਂ, ਆਜ ਕਾਲ ਭੋਏ ਲੇਟਣਾ, ਅੱਜ ਜਾਂ ਕੱਲ ਇਸ ਜ਼ਮੀਨ, ਆਵਾਜ਼ ਥੋੜੀ ਠੀਕ ਕਰਿਓ ਇਹਦੀ। ਆਜ ਕਾਲ ਭੋਏ ਲੇਟਣਾ ਉੱਪਰ ਜਾਮੈ ਘਾਸ। ਜਿਹੜਾ ਤੂੰ ਉੱਚਾ ਘਰ ਵੇਖ ਕੇ ਇਹ ਹੰਕਾਰ ਕਰਨਾ ਪਿਆ ਕਿ ਮੇਰੇ ਤੋਂ ਵੱਡਾ ਘਰ ਕਿਸੇ ਦਾ ਨਹੀਂ, ਸੱਚ ਇਹ ਵੇ ਅੱਜ ਜਾਂ ਕੱਲ ਇਸ ਘਰ 'ਚ ਰਹਿਣ ਵਾਲਿਆ ਭੋਏ ਲੇਟਣਾ, ਤੂੰ ਜ਼ਮੀਨ ਤੇ ਲੇਟ ਜਾਏਗਾ, ਤੈਨੂੰ ਜ਼ਮੀਨ ਦੇ ਉੱਤੇ ਲਟਾ ਦੇਣਗੇ, ਕਬਰ 'ਚ ਦਫਨਾ ਦੇਣਗੇ। ਤੇ ਮਹਾਰਾਜ ਕਹਿੰਦੇ ਉੱਪਰ ਜਾਮੈ ਘਾਸ, ਇੱਕ ਦਿਨ ਤੇਰਾ ਸਰੀਰ ਦੇ ਉੱਤੇ ਘਾਹ ਜੰਮ ਪਏਗਾ। ਤੁਸੀਂ ਆਹ ਦੇਖੋ, ਆਪਣੇ ਨੇੜੇ ਅਸੀਂ ਵਰਤਾਰਾ ਦੇਖਣੇ, ਕਿੰਨੇ ਲੋਕ ਜਿਹੜੇ ਕਬਰਾਂ 'ਚ ਪਏ ਨੇ। ਇੱਥੇ ਤੇ ਚਲੋ ਘਾਹ ਆਪ ਉੱਤੇ ਲਾਉਂਦੇ ਆ ਜੀ, ਕਿਉਂਕਿ ਕਬਰਾਂ ਦੇ ਵਿੱਚ ਆਪਾਂ ਦੇਖਣੇ ਆ ਘਾਹ ਹੈ। ਪਰ ਤੁਸੀਂ ਆਪਣੇ ਭਾਰਤ 'ਚ ਦੇਖੋ, ਜਿੱਥੇ ਕਬਰਾਂ ਮਿਲਦੀਆਂ ਨੇ ਕੋਈ ਸਫਾਈ ਨਹੀਂ ਕਰਦਾ ਕਈ ਵਾਰੀ। ਉਹਨਾਂ ਕਬਰਸਤਾਨ ਦੇ ਵਿੱਚ ਤੁਸੀਂ ਦੇਖੋਗੇ ਥਾਂ ਥਾਂ ਤੇ ਘਾਹ ਉੱਗਿਆ ਹੁੰਦਾ, ਖੱਬਲ ਉੱਗਿਆ ਹੁੰਦਾ, ਝਾੜੀਆਂ ਬਣੀਆਂ ਹੁੰਦੀਆਂ ਨੇ। ਤੇ ਮਹਾਰਾਜ ਭਗਤ ਕਬੀਰ ਜੀ ਕਹਿ ਰਹੇ ਨੇ ਇੱਥੇ ਉਹ ਲੋਕ ਸੁੱਤੇ ਹੋਏ ਨੇ ਜਿਹੜੇ ਕਹਿੰਦੇ ਸਨ ਸਾਡੇ ਘਰ ਬੜੇ ਉੱਚੇ ਆ। ਇੱਥੇ ਇੱਕ